ਯੂਥ ਡਿਵੈਲਪਮੈਂਟ ਬੋਰਡ ਦੇ ਸਾਬਕਾ ਵਾਈਸ ਚੇਅਰਮੈਨ ਤੇ ਨੇਤਾ ਸੰਜੀਵ ਤਲਵਾਰ ਨੇ ਇੱਕ ਪ੍ਰੈਸ ਕਾਨਫਰੰਸ ਕਰਦੇ ਹੋਏ ਆਪਣੇ ਅਸਤੀਫਾ ਦੇਣ ਦੇ ਕਾਰਨ ਬਾਰੇ ਸਪਸ਼ਟ ਕੀਤਾ ਹੈ ਨਾਲ ਹੀ ਉਹਨਾਂ ਨੇ ਕਈ ਨੇਤਾਵਾਂ ਤੇ ਸਾਜ਼ਿਸ਼ ਕਰਨ ਦੇ આરોਪ ਲਗਾਏ ਨੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਪੂਰੀ ਤਨਦੇਹੀ ਦੇ ਨਾਲ ਪਾਰਟੀ ਦੀ ਸੇਵਾ ਕੀਤੀ ਪਰ ਪਾਰਟੀ ਦੇ ਵਿੱਚ ਕੁਝ ਲੋਕ ਸਾਜ਼ਿਸ਼ਾਂ ਕਰਕੇ ਉਹਨਾਂ ਨੂੰ ਹਟਾਉਣ ਦੀ ਲਗਾਤਾਰ ਕੋਸ਼ਿਸ਼ ਕਰ ਰਹੇ ਸਨ ਤੇ ਜਿਸ ਦੇ ਚੱਲਦੇ ਉਹ ਪਰੇਸ਼ਾਨ ਹੋ ਚੁੱਕੇ ਸਨ ਤੇ ਉਹਨਾਂ ਨੇ ਇਹ ਕਦਮ ਚੁੱਕ ਲਿਆ ਮੁੰਦਾ ਇਹ ਸੀ ਕਿ ਪਿਛਲੇ ਦਿਨ ਤੁਸੀਂ ਅਖਬਾਰਾਂ 'ਚ ਕੁਝ ਹੋਰ ਇਦਾਂ ਤੋਂ ਦੇਖਿਆ ਕਿ ਅਸੀਂ ਭਾਤੀ ਜਨਤਾ ਪਾਰਟੀ ਦੇ ਮੁੰਡਲੀ ਜਿਹੜੀ ਮੈਂਬਰਸ਼ਿਪ ਆ ਅਸੀਂ ਉਤੋਂ ਰਿਜ਼ਾਈਨ ਕਰ ਦਿੱਤਾ ਬਿਲਕੁਲ ਠੀਕ ਗੱਲ ਆ ਅਸੀਂ ਉਸ ਤੋਂ ਕੀਤਾ ਲੇਕਿਨ ਮੈਂ ਹਜੇ ਉਹ ਡਿਸਕਲੋਜ਼ ਨਹੀਂ ਸੀ ਕੀਤਾ ਰਜ਼ਾਈਨ ਲੇਕਿਨ ਚਲੋ ਤੁਹਾਡੇ ਸੋਰਸਸ ਹੁੰਦੇ ਆ ਉਹਨਾਂ ਤੋਂ ਆ ਗਿਆ ਮੈਂ ਤਾਂ ਅੱਜ ਪੱਤਰਕਾਰ ਬਾਤਾਂ ਜੀ ਕਰਨਾ ਸੀ ਮੁੱਦਾ ਇਹ ਸੀਗਾ ਕਿ ਮੈਂ ਅੱਜ ਜੋ ਸੰਖੇਪ ਚ ਦੱਸਿਆ ਤੁਹਾਨੂੰ ਉਹਦਾ ਛੋਟਾ ਜਿਹਾ ਤੁਹਾਨੂੰ ਦੱਸ ਦਿੰਨਾ ਮੈਂ ਰਾਸ਼ਟਰੀ ਸਵੈ ਸੇਵ ਸੰਗ ਦਾ ਸਪਾਈ ਹਾਂ ਸ਼ੁਰੂ ਤੋਂ ਮੈਂ ਉਸਪਾਈ ਰਿਹਾ ਔਰ ਰਾਸ਼ਟਰੀ ਸਵੈ ਸੇਵ ਸੰਗ ਦੇ ਸਪਾਈ ਹੋਣ ਦੇ ਨਾਤੇ ਮੈਂ ਸੰਗ ਨੂੰ ਜਦਾਂ ਮੈਨੂੰ ਨਹੀਂ ਚੁਣਿਆ ਸੰਗ ਨੇ ਮੈਂ ਸੰਗ ਨੂੰ ਛੋੜਿਆ ਕਿੱਦਾਂ ਚੁਣਿਆ ਮੇਰੀ ਉਹਨਾਂ ਨਾਲ ਬਚਾਅਤ ਤਾਂ ਜਿਹੜੀ ਸੀ ਮਿਲਦੀ ਸੀ ਇੱਕ ਮੁੱਠ ਬਚਾਅਤ ਹਾਰਾ ਸੀ ਫੋਰ ਇਗਜ਼ਾਮਪਲ ਅਸੀਂ ਸਾਡੇ ਜਿਹੜਾ ਮੇਰਾ ਜੱਦੀ ਪਿੰਡ ਆ ਉਹਦੇ ਵਿੱਚ ਜਰਨਲ ਧਰਮਸ਼ਾਲਾ ਐਸੀ ਧਰਮਸ਼ਾਲਾ ਦਾ ਅਲੱਗ-ਅਲੱਗ ਸਾਰੇ ਪਿੰਡਾਂ 'ਚ ਹੁੰਦੀਆਂ ਤਾਂ ਮੇਰਾ ਉਹ 14 ਸਾਲ ਪਹਿਲਾਂ ਸੀਗਾ ਕਿ ਇਹਨੂੰ ਇਕੱਠਾ ਕਰੀਏ ਤਾਂ ਅਸੀਂ ਇਕੱਠਾ ਕਰਨ ਵਾਸਤੇ ਪ੍ਰਯਾਸ ਕੀਤਾ ਸਫਰ ਰਹਿ ਗਿਆ 10 ਸਾਲ ਪਹਿਲਾਂ ਰੱਬ ਨੇ ਸਾਡੇ ਕੋਲ ਇੱਕ ਮੰਦਰ ਦਾ ਨਿਰਮਾਣ ਕਰਾਇਆ ਸਨਾਤਨੀ ਮੰਦਰ ਪਹਿਲਾ ਸਨਾਤਨੀ ਮੰਦਰ ਹੈ ਜਿਹਦੇ ਅੰਦਰ ਤੁਹਾਨੂੰ ਮਹਾਰਿਸ਼ੀ ਬਾਲਮੀਕੀ ਦਾ ਮੰਦਰ ਵੀ ਨਾਲ ਮਿਲਦਾ ਕਿਉਂਕਿ ਅਸੀਂ ਸਾਨੂੰ ਸਿਗਾ ਕਿ ਸਮਰਸਤਾ ਤਾਂ ਹੀ ਆਉਣੀ ਹੈ ਜੇ ਅਸੀਂ ਇਹ ਕੰਮਾਂ ਨੂੰ ਕਰਾਂਗੇ ਮੈਂ ਗੱਲ ਕਿਉਂ ਦੱਸੀ ਆ ਹੁਣ ਤੁਸੀਂ ਦੇਖੋ 10 ਸਾਲ ਪਹਿਲਾਂ ਜਿਹੜਾ ਸਾਡਾ ਪ੍ਰਯਾਸ ਸੀਗਾ ਉਸ ਪ੍ਰਯਾਸ ਨੂੰ ਪਰਮ ਪੂਜੀਏ ਸਾਧ ਸੰਚਾਰਜ ਜੀ ਨੇ ਇਸ ਵਿਜੇ ਦਸ਼ਮੀ ਦੇ ਉੱਪਰ ਉਹਨਾਂ ਨੇ ਖੋਦ ਇਹ ਗੱਲ ਕਹੀ ਕਿ ਸਾਡਾ ਮੰਦਰ ਇੱਕ ਹੋਣਾ ਚਾਹੀਦਾ ਸਾਡਾ ਨਾਲਕਾ ਇੱਕ ਹੋਣਾ ਚਾਹੀਦਾ ਸਾਡਾ ਸ਼ਮਸ਼ਾਨ ਘਟੇ ਹੋਣਾ ਚਾਹੀਦਾ ਮੇਰਾ ਕੀ ਕਹਿੰਦਾ ਭਾਬਸੀ ਮੇਰੀ ਵਿਚਾਰਧਾਰਾ ਸੀ ਤਾਂ ਮੈਂ ਸੰਗ ਜਿ ਸਿਗਾ ਮੇਰੀ ਵਿਚਾਰ ਆ ਰਹੀ ਸੀ ਸੇਮ ਇਦਾਂ ਹੀ ਤਾਂ ਮੈਂ ਭਾਜਪਾ ਸੀ ਮੈਂ ਦੇਸ਼ ਭਗਤ ਦੇ ਕੌਮ ਮੈਨੂੰ ਖੁਦ ਜਿਹੜੇ ਮੇਰੇ ਸੁਪਨੇ ਸੀ ਜਾਂ ਉਹ ਸੀ ਉਹ ਭਾਤਜਨਤਾ ਪਾਰਟੀ ਦੇ ਨਾਲ ਜੁੜੇ ਹੋਏ ਸੀ ਭਾਤਜਨਤਾ ਪਾਰਟੀ ਉਹਨੂੰ ਪੂਰਾ ਕਰ ਰਹੀ ਸੀ ਤੇ ਮੈਂ ਉਹ ਬਾਤियां ਤਾਂ ਬੜਿਆਂ ਕੰਮ ਕਰਦੇ ਨਾ ਜਬ ਵਧਿਆ 1998 ਚ ਮੈਂ ਐਕਟਿਵ ਪੋਲਿਟਿਕਸ ਚ ਆਇਆ ਔਰ ਆਉਂਦੇ ਸਭ ਤੋਂ ਵੱਡੀ ਗੱਲ ਮੇਰੀ ਗਲਤੀ ਸੀ ਕਿ ਮੇਰੀ ਸਪੀਡ ਬਹੁਤ ਜ਼ਿਆਦਾ ਸੀ ਕੰਮ ਕਰਨ ਦੀ ਔਰ ਉਸ ਸਪੀਡ ਦੇ ਕਾਰਨ ਬਹੁਤ ਸਾਰੇ ਜਿਹੜੇ ਅਫਸਰਵਾਦੀ ਨੇਤਾ ਕਹੂੰਗਾ ਉਹਨਾਂ ਨੂੰ ਮੇਰੇ ਤੋਂ ਆਸ਼ਰਕਸ਼ਾ ਦੀ ਭਾਵਨਾ ਪੈਦਾ ਹੋਈ ਉਹ ਮੈ ਤੋਂ ਨਹੀਂ ਹੋਈ ਬਹੁਤ ਸਾਰੇ ਪਰਿਵਾਰ ਵੀ ਇਦਾਂ ਦੇ ਆ ਜਿਨ੍ਹਾਂ ਤੋਂ ਉਹਨਾਂ ਨੂੰ ਆਸ਼ਰਮਾ ਦੀ ਭਾਵਨਾ ਪੈਦਾ ਹੋਈ ਔਰ ਉਹਨਾਂ ਪਰਿਵਾਰਾਂ ਨੂੰ ਵੀ ਉਹਨਾਂ ਨੇ ਘਰ ਬਿਠਾ ਦਿੱਤਾ ਪਰ ਮੈਂ ਕਾਰਕਟਰਾਂ ਦਾ ਜੋਸ਼ ਸਾਥੀਆਂ ਦਾ ਪ੍ਰੇਮ ਕੰਮ ਕਰਨ ਦੀ ਕਪੈਸਿਟੀ ਉਹਨੇ ਮੈਨੂੰ ਲਗਾਤਾਰ ਜਿੰਦਾ ਰੱਖਿਆ ਔਰ ਮੈਂ ਤੁਹਾਨੂੰ ਹੈਰਾਨੀ ਦੀ ਗੱਲ ਦੱਸ ਦਵਾਂ ਜਿਸ ਸੰਜੀਤ ਰੋਹਣ ਨੂੰ ਤੁਸੀਂ ਭਾਜਪਾ ਦਾ ਨੇਤਾ ਭਾਜਪਾ ਲੀਡਰ ਮੰਨਦੇ ਆ ਔਰ ਜਿਹਦੇ ਵਿੱਚ ਭਾਜਪਾ ਦੇਖਦੇ ਆ ਔਰ ਜਿਨੇ ਆਪਣੇ ਕੰਮਾਂ ਨਾਲ ਕਦੀ ਅਹਿਸਾਸ ਨਹੀਂ ਹੋਣ ਦਿੱਤਾ ਅਜ ਤੱਕ ਮੈਂ 2005 ਤੋਂ ਲੈ ਕੇ ਟਿਲ ਡੂੜੇ ਕਦੀ ਵੀ ਭਾਰਤੀ ਜਨਤਾ ਪਾਰਟੀ ਦੇ ਆਫਿਸ ਨਹੀਂ ਗਿਆ ਕਿਉਂਕਿ ਮੈਨੂੰ ਆਪਣੇ ਆਪ ਨੂੰ ਰੀਕੋਗਨਾਈਜ਼ ਕਰਾਉਣ ਦੇ ਵਿੱਚ ਇਹਨਾਂ ਲੋਕਾਂ ਨੇ ਬੜੀਆਂ ਹਰਚਨਾ ਪੈਦਾ ਕੀਤੀਆਂ ਮੇਨ ਟਾਈਮ ਮੇਰੀ ਧਰਮ ਪਤਨੀ ਨੂੰ ਕੰਮ ਕਰਨ ਦਾ ਮੌਕਾ ਮਿਲਿਆ ਔਰ ਜੋ ਮੈਂ ਗਲਤੀ ਕੀਤੀ ਸੇਮ ਗਲਤੀ ਮੇਰੀ ਧਰਮ ਪਤਨੀ ਨੇ ਕੀਤੀ ਕਿਉਂਕਿ ਸਾਡੇ ਜੀਨ ਚ ਅਸੀਂ ਕੰਮਾਂ ਤੋਂ ਪਿੱਛੇ ਨਹੀਂ ਹਟਦੇ ਸਮਾਜ ਦੇ ਕਾਰਨ ਪਿੱਛੇ ਨਹੀਂ ਹਟਦੇ ਪਰ ਆਪਣੇ ਕੀਤੇ ਗਏ ਸਾਰੇ ਕੰਮਾਂ ਦਾ ਸ਼੍ਰੇਅ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਦਿੰਨੇ ਆਏ ਹਾਂ ਇਹਨੇ ਵੀ ਕੰਮ ਬਹੁਤ ਕੀਤਾ ਔਰ ਅੱਛੀ ਲੀਡਰ ਆਪਣੇ ਆਪ ਨੂੰ ਪੰਜ ਸਾਲ ਦੇ ਨੇ ਸਟੈਬਲਿਸ਼ ਕੀਤਾ ਇਸ ਗੱਲ ਦੇ ਗਵਾਹ ਮੈਂ ਨਹੀਂ ਆ ਤੁਸੀਂ ਆ ਸਾਰੇ ਹੋਇਆ ਕਿ ਚੇਂਜ ਸੁਭਾਅ ਦੇ ਕਾ ਉਸ ਉਸ ਚੇਂਜ ਦੇ ਵਿੱਚ ਦੋ ਟਰਮਾਂ ਇਦਾਂ ਦੀਆਂ ਆਈਆਂ ਕਿ ਨੀਤੀ ਨੂੰ ਦੋ ਟਰਮਾਂ ਦੇ ਵਿੱਚ ਜਿੱਦਾ ਮੱਖਣ ਚੋਂ ਬਾਲ ਕੱਢੀਦਾ ਸਾਡੇ ਪਰਿਵਾਰ ਨੂੰ ਇਦਾਂ ਹੀ ਮੱਖਣ ਚੋਂ ਬਾਲ ਕੱਢ ਕੇ ਬਾਹਰ ਬਿਠਾ ਹਤਾ ਚੇਂਜ ਸੁਭਾਅਿਕ ਆ ਅਸੀਂ ਵੀ ਮੰਨਿਆ ਕਿ ਚਲੋ ਸਾਰੇ ਥੋੜੀ ਐਡਜਸਟ ਹੋਣੇ ਆ ਪਰ ਜਦੋਂ ਮੈਨੂੰ ਹੌਲੀ-ਹੌਲੀ ਜਾਣਕਾਰੀ ਹਾਸਲ ਹੋਈ ਕਿ ਸਾਨੂੰ ਕੇਵਲ ਇਸ ਕਰਕੇ ਦੁਆਰਾ ਕੱਢਿਆ ਗਿਆ ਕਿ ਸਾਡੇ ਉੱਪਰ ਇਲਜ਼ਾਮ ਲਗਾ ਦਿੱਤਾ ਉਹ ਇਲਜ਼ਾਮ ਜਿਸ ਨੀਤੀ ਨੇ ਲਗਾਤਾਰ 2 ਮਹੀਨੇ ਕਿਸਾਨ ਅੰਦੋਲਨ ਦੇ ਵਿੱਚ ਕੋਵਿਡ ਦਾ ਬਹਾਨਾ ਲੈ ਕੇ ਹਰ ਰੋਜ਼ ਭੱਖ ਦੀ ਗਰਮੀ ਦੇ ਵਿੱਚ ਜਦੋਂ ਫਸਲ ਦੀ ਕਟਾਈ ਹੁੰਦੀ ਸੀ ਤੁਸੀਂ ਗਵਾਹ ਸਾਰੇ ਇਸ ਗੱਲ ਦੇ ਹਰ ਪਿੰਡ 'ਚ ਪਾਰਟੀ ਦਾ ਝੰਡਾ ਡੰਡਾ ਨਾਲ ਲਿਆ ਕੇ ਕਿਸਾਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਸਮਝਾਉਂਦੀ ਵੀ ਰਹੀ ਕੋਵਿਡ ਦੀਆਂ ਦਵਾਈਆਂ ਵੀ ਦਿੰਦੇ ਰਹੀ ਕੋਵਿਡ ਦੇ ਕਾੜੇ ਵੀ ਪਲਾਉਂਦੀ ਰਹੀ ਔਰ ਡਟ ਕੇ ਇਹਨੇ ਕੰਮ ਕੀਤਾ ਇੱਤੇ ਇਲਜ਼ਾਮ ਲਗਾਉਂਦਾ ਕਿ ਕਿਸਾਨ ਅੰਦੋਲਨ ਦੇ ਵਿੱਚ ਨੀਤੀ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਸੀ ਹਸਤੀਫਾ ਦਿੱਤਾ ਸੀ ਔਰ ਮੈਨੂੰ ਇਸ ਤੋਂ ਵੱਡੇ ਵੀ ਦੁੱਖ ਦੀ ਗੱਲ ਚਲੋ ਇਲਜ਼ਾਮ ਲਗਾਉਣਿਆਂ ਦਾ ਇਲਜ਼ਾਮ ਲਗਾ ਦਿੱਤਾ ਪਰ ਜਿਨ੍ਹਾਂ ਲੋਕਾਂ ਨੇ ਇਲਜ਼ਾਮ ਸੁਣਿਆ ਉਹਨਾਂ ਨੇ ਟੈਨ ਟੂਡੇ ਅਜ ਤੱਕ ਵੀ ਸਾਡੇ ਕੋਲੋਂ ਇੱਕ ਵਾਰੀ ਵੀ ਇਹ ਪੁੱਛਣਾ ਨਹੀਂ ਚਾਹਿਆ ਕਿ ਤੁਸੀਂ ਇਹ ਕੀਤਾ ਸੀ ਸੋ ਮੈਂ 18 ਸਾਲ ਸੰਘਰਸ਼ ਕੀਤਾ ਮੇਰੇ ਕੀਤੇ ਉਹ ਸੰਘਰਸ਼ ਆਸ਼ਵਕਸ਼ਾ ਦੀ ਭਾਵਨਾ ਪਾਰਟੀ ਦੇ ਉਹਨਾਂ ਨੇਤਾਵਾਂ ਨੂੰ ਜਿਹੜੇ ਲੋਕ ਮੀਡੀਆ ਦੇ ਵਿੱਚ ਤੁਸੀਂ ਦੇਖਿਆ ਹੁਣ ਕਿੰਦਾਂ ਦੀਆਂ ਵੈੱਬਸਾਈਟਾਂ ਬਣਾ ਕੇ ਸਾਡੇ ਖਿਲਾਫ ਲਗਾਤਾਰ ਲਿਖਦੇ ਆ ਮੋਰਲ ਡਾਊਨ ਕਰਨ ਦੀ ਕੋਸ਼ਿਸ਼ ਕਰਦੇ ਆ ਕੇਵਲ ਆਪਣਾ ਜਿਹੜਾ ਆਧਾਰ ਖੋ ਚੁੱਕਾ ਪ੍ਰਾਤਲ ਤੇ ਆ ਚੁੱਕੇ ਆ ਉਹ ਆ ਸੋਸ਼ਕਸ਼ਾ ਦੀ ਭਾਵਨਾ ਕਿ ਅਸੀਂ ਕਿਤੇ ਉਹਨਾਂ ਨੂੰ ਕੱਟਣਾ ਨਹੀਂ ਦਈਏ ਉਹਨੂੰ ਦੂਰ ਕਰਨ ਵਾਸਤੇ ਉਹਨਾਂ ਨੇਤਾਵਾਂ ਨੇ ਜਿਹੜਾ ਆ ਮੇਰੇ ਨਾਲ ਜੋ ਕੀਤਾ ਉਹ ਮੇਰੇ ਪਰਿਵਾਰ ਨਾਲ ਅੱਗੇ ਨਾ ਹੋਣ ਹੋਵੇ ਮੇਰਾ ਪਰਿਵਾਰ ਉਹ ਜਾਂਦਨਾ ਨਾਲ ਝੱਲੇ ਮੇਰਾ ਪਰਿਵਾਰ ਉਹਨਾਂ ਹਲਨਾਪਤਾਂ ਨੂੰ ਨਾਨੰਗੇ ਮੇਰੀ ਧਰਮ ਪਤਨੀ ਵੀ ਉਹਨਾਂ ਹੀ ਸੰਘਰਸ਼ ਕਰੇ ਇਹ ਸਾਰੀਆਂ ਗੱਲਾਂ ਨੂੰ ਸੋਚਦੇ ਹੋਏ ਅਸੀਂ ਪਾਰਟੀ ਦੀ ਮੁੰਡਰੀ ਮੈਂਬਰਸ਼ਿਪ ਤੋਂ ਰਿਜ਼ਾਈਨ ਕਰਨਾ ਉਚਿਤ ਸਮਝਿਆ ਇਸ ਕਰਕੇ ਅਸੀਂ ਉਸ ਤੋਂ ਡਿਜ਼ਾਈਨ ਕੀਤਾ। ਲੋਕਾਂ ਵਿੱਚ ਵੀ ਪਾਈ ਜਾ ਰਹੀ ਕਿ ਸ਼ਾਇਦ ਤੁਸੀਂ ਅਕਾਲੀ ਦਰਜੇ ਜਾ ਰਹੇ ਹੋ ਜਾਂ ਹੋਰ ਪਾਰਟੀ ਜਾ ਰਹੇ ਇਸ ਕਰਕੇ ਤੁਸੀਂ ਡਿਜ਼ਾਈਨ ਕੀਤਾ। ਦੇਖੋ ਅਸੀਂ ਸਮਾਜਿਕ ਕਾਰਕਤਾ ਹੈ ਔਰ ਸਾਡਾ ਸਮਾਜਿਕ ਸਾਲ 'ਚ 16 ਮਹੀਨੇ 12 ਮਹੀਨੇ ਹੁੰਦੇ ਅਸੀਂ 16 ਸਾਲਾਨਾ ਵੱਡੇ ਕਾਰਜਕ੍ਰਮ ਕਰਦੇ ਹਾਂ ਸਮਾਜ ਦੇ ਹਰ ਵਰਗ ਦਾ ਅਸੀਂ ਕਾਰਜਕ੍ਰਮ ਕਰਦੇ ਹਾਂ ਚਾਹੇ ਸ਼੍ਰੀ ਗੁਰੂ ਰਵਦਾਸ ਮਹਾਰਾਜ ਦਾ ਹੋਵੇ ਸ਼੍ਰੀ ਵਾਲਮੀਕੀ ਜੀ ਮਹਾਰਾਜ ਦਾ ਹੋਵੇ ਛੋਟੇ ਸਹਿਬ ਜਦਿਆਂ ਦਾ ਹੋਵੇ ਜਨਮ ਅਸਵੀ ਹੋਵੇ ਇਹਦੇ ਨਾਲ ਨਾਲ ਹੋਰ ਵੀ ਸਮਾਜਿਕ ਕਾਸੀ ਕਾਰੇ ਕਰਦੇ ਹਾਂ ਉਹ ਸਮਾਜਿਕ ਕਾਰੇ ਸਾਡੀ ਸਪੀਡ ਜਿਹੜੀ ਸੀ ਪਹਿਲਾਂ ਨਾਲੋਂ ਤਿੱਗਣੀ ਹੋ ਆ ਤਾਂ ਉਸ politcal ਕੋਈ ਖਲੇ ਮੇਰਾ ਜਿੰਨਾ ਪਰਿਵਾਰ ਇੱਥੇ ਬੈਠਾ ਕਿਉਂਕਿ ਮੇਰੇ ਹਰ ਫੈਸਲੇ ਦੇ ਵਿੱਚ ਇਹਨਾਂ ਪਰਿਵਾਰਾਂ ਦੀ ਇਹਨਾਂ ਦੀ ਜਿਹੜੀ ਸ਼ੂਮਲਤਾ ਇਹਨਾਂ ਦੀ ਜਿਹੜੀ ਸੋਚ ਆ ਇਹਨਾਂ ਦੇ ਜਿਹੜਾ ਦੇਨ ਆ ਉਹ ਮੇਰੇ ਲਈ ਮਹੱਤਵਪੂਰਨ ਰਹੀ ਆ ਅੱਗੇ ਤੋਂ ਵੀ ਜੋ ਮੇਰਾ ਪਰਿਵਾਰ ਮੈਨੂੰ ਉਹਨਾਂ ਫੈਸਲਿਆਂ 'ਚ ਸਲਾਹ ਦੇਗਾ ਮੈਂ ਉਹ ਕਰਾਂਗਾ ਤੁਸੀਂ BJP ਤੋਂ ਤੁਸੀਂ ਜ਼ਾਹਿਰ ਕਰਤਾ ਕਿ ਲੱਗਦਾ ਹੈ ਕੋਈ RSS ਜੋ ਜਿਹੜੀ ਸੇਵਾ ਸੰਗ ਹੈ ਉੱਤਪ ਵੀ ਤੁਸੀਂ ਸਹਿਯੋਗ ਕਰੋ ਦੇਖੋ RSS ਕੋਈ politcal ਪਾਰਟੀ ਨਹੀਂ ਹੈ RSS ਜਿਹੜੀ ਇੱਕ ਭਾਵਨਾ ਆ ਮੈਂ ਅੱਜ ਵੀ ਗੱਲ ਇੱਕ ਕਲੀਅਰ ਕਰ ਦਿਆਂ RSS ਇੱਕ ਜਿਹਨੇ RSS ਨੂੰ ਸਮਝਿਆ RSS ਭਾਵਨਾयां ਤੇ ਕਿਤੇ ਵੀ ਇਹ ਨਹੀਂ ਲਿਖਿਆ ਕਿ ਜੇ ਤੁਸੀਂ ਕਿਸੇ ਵੀ ਅੰਨੇ ਪੋਲੀਟੀਕਲ ਪਾਰਟੀ ਚ ਜਾ ਕੇ ਤੁਸੀਂ ਦੇਸ਼ ਭਗਤੀ ਦਾ ਕੰਮ ਨਾ ਕਰੋ ਕਿਤੇ ਨਹੀਂ ਇਹ ਲਿਖਿਆ ਕਿ ਜੇ ਤੁਸੀਂ ਕਿਸੇ ਹੋਰ ਪੋਲੀਟੀਕਲ ਪਾਰਟੀ ਜਾਂਦੇ ਆ ਤਾਂ ਤੁਸੀਂ ਸੰਗਸਦ ਹਲ ਤੇ ਜਾ ਕੇ ਭਾਤਮਾ ਤਾਂ ਕਿ ਜੈਦਾ ਨਾ ਨਾ ਲਾਓ ਅੱਜ ਤੱਕ ਸਮਰਸਤਾ ਦਾ ਹਰ ਇੱਕ ਪਾਰਟੀ ਜਿਹੜੀ ਦੇਖਿਆ ਜਾ ਉਹ ਜੋ ਰੈਸ਼ਲ ਪਾਵਰ ਸਰਕਾਰ ਚੱਲ ਰਹੀ ਹੈ ਉਹ ਸਿਰਫ RSS ਦੇ ਇਸ਼ਾਰੇ ਦੀ ਚੱਲ ਰਹੀ ਕੋਈ RSS ਦਾ ਮੀਨ ਸਾਂਝੇ ਨਾਲ ਆਪਾਂ ਬੀਜੇਪੀ ਨਾਲ ਜੁੜਿਆ ਬੀਜੇਪੀ ਨਾਲ ਜੁੜਿਆ ਮੈਂ ਦੇਖੋ ਇਹ ਚ ਵਾਰੀ ਗੱਲ ਇੱਕ ਕਲੀਅਰ ਕਰਦੇ ਆਂ ਮੈਂ ਵਾਰ ਸਵੈ ਸਰੋਕਾ ਮੈਂ ਸੰਗ ਦੀ ਵਿਚਾਰਧਾਰਾ ਤੋਂ ਮੂਲਪੂਰ ਜਾਣਕਾਰ ਆ ਇਹ ਜਿਹੜਾ ਤੁਸੀਂ ਪੋਲਿਟੀਕਲ ਵਿਸ਼ੇ ਆ ਇਹ ਤੇ ਆਪਾਂ ਕਿਤੇ ਵੈਸ ਅਲੱਗ ਵੀ ਕਰ ਸਕਦੇ ਆਂ ਪਰ ਜਿਹੜਾ ਸੰਗ ਆਸੀਂ ਇਹ ਮੰਨ ਲਈਏ ਕਿਉਂਕਿ ਤੁਸੀਂ ਦੇਖਿਆ ਉਹਨਾਂ ਕਿ ਜਵਾਲਾ ਮੈਰੂ ਜੀ ਨੇ ਵੀ ਜਾ ਕੇ ਜਦੋਂ ਸੰਗ ਸਥਲ ਦੇ ਉੱਪਰ ਉਹ ਗਏ ਸੀ ਤਾਂ ਉਹਨਾਂ ਨੇ ਜਾ ਕੇ ਕਿਹਾ ਸੀ ਕਿ ਹਾਂ ਸੰਗ ਜੋ ਕੰਮ ਕਰਦਾ ਹੈ ਉਹ ਹੋਰ ਕੋਈ ਨਹੀਂ ਕਰ ਸਕਦਾ ਸੰਘ ਜਿਹੜਾ ਆ ਭਾਰਤੀ ਜਨਤਾ ਪਾਰਟੀ ਨੂੰ ਪ੍ਰਮੋਟ ਕਰਦਾ ਹੋ ਸਕਦਾ ਪਰ ਉਹ ਇਹ ਕਦੀ ਨਹੀਂ ਇਹ ਕਰਦਾ ਕਿ ਤੁਸੀਂ ਕਿਸੇ ਅੰਨੇ ਪੋਲੀਟੀਕਲ ਪਾਰਟੀ ਚ ਆ ਤਾਂ ਤੁਸੀਂ ਆਰਐਸਐਸ ਦੇ ਉਹਦੇ ਚ ਤੁਹਾਡੀ ਕੋਈ ਸ਼ੂਨ ਬਿਤ ਨਹੀਂ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਆਰਐਸਐਸ ਤਾਂ ਲਗਾਤਾਰ ਦੂਸਰੀਆਂ ਪਾਰਟੀਆਂ ਵਿਰੋਧ ਕਰ ਰਹੀ ਹੈ ਜੇ ਬਾਜਾ ਤੁਸੀਂ ਦੂਸਰੀ ਪਾਰਟੀ 'ਚ ਜਾਓਗੇ ਤਾਂ ਤੁਹਾਨੂੰ ਆਰਐਸਐਸ ਮੈਂ ਏਜੰਡਾ ਲੈ ਕੇ ਹੀ ਜਾਊਂਗਾ ਮੈਂ ਜੇ ਕਿਸੇ ਹੋਰ ਜਾਊਂਗਾ ਤਾਂ ਮੈਂ ਦੇਸ਼ ਭਗਤੀ ਦਾ ਏਜੰਡਾ ਨਾਲ ਲੈ ਕੇ ਜਾਊਂਗਾ ਤੁਸੀਂ ਉਹਨਾਂ ਜਿਹੜਾ ਰੁਝਾਇਨ ਦਿੱਤਾ ਹੈ ਹੁਣ ਉਹਦੇ ਵਿੱਚ ਉਸ ਤੋਂ ਬਾਅਦ ਤੁਹਾਨੂੰ ਕੋਈ ਰਾਜਨੀਤਿਕ ਨੇਤਾ ਜਿਹੜੇ ਲੋਕਲ ਬੜੇ ਨੇਤਾ ਹੈ ਮੇਰੇ ਵੱਡੇ ਭਰਾ ਤੁਹਾਡੇ ਦੇ ਮੇਰੇ ਦੇਖੋ ਭਾਰਤੀ ਜਨਤਾ ਪਾਰਟੀ 'ਚੋਂ ਕੇਵਲ ਇਹ ਦੁੱਖ ਦੀ ਗੱਲ ਮੈਂ ਇਹ ਹੀ ਕਹਣਾ ਕਿ ਮੇਰੇ ਵੱਡੇ ਭਰਾ ਵਿਜੇ ਸਾੰਪਲਾ ਜੀ ਜਿਹੜੇ ਆ ਉਹ ਲਗਾਤਾਰ ਮੇਰੇ ਨਾਲ ਸੰਪਰਕ ਚਾਹ ਲ ਉਹ ਲਗਾਤਾਰ ਸੰਪਰਕ ਚ ਇੱਕ ਉਹ ਹੀ ਉਹਨਾਂ ਨੇ ਹੀ ਪ੍ਰਯਾਸ ਕੀਤਾ ਕਿ ਉਹਨਾਂ ਨੂੰ ਸਚਾਈ ਪਤਾ ਹੈ ਸਾਰੀ ਗਲਤੀ ਉਹਨਾਂ ਨੂੰ ਸਚਾਈ ਪਤਾ ਆ ਉਹ ਲਗਾਤਾਰ ਮੇਨਾ ਸੰਪਰਕ ਕਰ ਰਹੇ ਆ ਕਿ ਆਪ ਮੈਂ ਨਾ ਮੇਰੇ ਦੋਸਤਾਂ ਮਿੱਤਰਾਂ ਨਾਲ ਲੱਗਦਾ ਨਹੀਂ ਨੀਤੀ ਤਲਵਾਰ ਜੀ ਜਿਹੜਾ ਜਿਹੜਾ ਫੇਸ ਆ ਉਹ ਉੱਪਰ ਰਿਹਾ ਸੀ ਅੱਜ ਚੋਣਾ ਜੇ ਸ਼ਾਇਦ ਇਹ ਐਮਪੀ ਦੇ ਵੀ ਕੈਂਡੀਡੇਟ ਹੋ ਸਕਦੇ ਸੀਗੇ ਹਿਸ਼ਾਲਪੁਰ ਤੋਂ ਜਿਸ ਕਰਕੇ ਇਹਨਾਂ ਨੂੰ ਦੱਬਣ ਲਈ ਤੁਹਾਨੂੰ ਕਰਨ ਲਈ ਸਰ ਸਖੇਤ ਚ ਰਿਹਾ ਜੀ ਦੇਖੋ ਮੈਂ ਪਹਿਲਾਂ ਹੀ ਕਿਹਾ ਜਿਹੜੇ ਲੋਕਾਂ ਨੂੰ ਆਸ਼ਰਕਸ਼ਾ ਦੀ ਭਾਵਨਾ ਪੈਦਾ ਹੋਈ ਹੈ ਸਾਡੇ ਤੋਂ ਇਹ ਸਾਰੇ ਗਲਤੀ ਮੈਂ ਤਾਂ ਦੇਖੋ ਜਦੋਂ ਨੀਤੀ ਤਲਵਾਰ ਭਾਰਤੀ ਜਨਤਾ ਪਾਰਟੀ ਜਦ ਐਡਜਸਟ ਹੋਈ ਮੈਂ ਆਪਣੇ ਸਾਰੇ ਮੈਂ politcal ਬੰਦਾ ਸੀ ਇੱਕ ਦੇ ਨਾਲ ਇੱਕ ਨੂੰ ਫ੍ਰੀ ਮਿਲਿਆ ਸੀ ਮੈਂ ਆਪਣੀਆਂ ਸਾਰੀਆਂ ਇੱਛਾਵਾਂ ਨੂੰ ਇੱਕ ਪਾਸੇ ਰੱਖ ਦਿੱਤਾ ਜਿੰਨੀਆਂ ਵਿੱਚ ਸ਼ਾਮ ਸੀ ਮੈਂ ਸੰਗਠਨ ਦੇ ਵਿੱਚ ਕੰਮ ਕਰ ਰਿਹਾ ਸੀ ਮੈਂ ਆਪਣਾ ਜਿਹੜਾ ਦਵੇਜੀ ਸਮਾਜਿਕ ਕਾਰਜ ਕਰ ਰਿਹਾ ਸੀ ਤੁਸੀਂ ਕਦੇ ਵੀ ਮੈਨੂੰ ਨੀਤੀ ਤਲਵਾਰ ਦੇ ਕਿਸੇ ਕਾਰਜਕ੍ਰਮ ਦੇ ਵਿੱਚ ਰਾਜਨੀਤਿਕ ਕਾਰਜਕ੍ਰਮ ਦੇ ਨਾਲ ਸ਼ਰੂਮਿਤ ਕਰਦੇ ਨਹੀਂ ਦੇਖਿਆ ਹੋਵੇਗਾ ਪਰ ਮੇਰੇ ਹੀ ਕਰਮਾਂ ਦੀ ਸਜ਼ਾ ਉਹਨੂੰ ਇਸ ਕਰਕੇ ਵੀ ਦਿੱਤੀ ਗਈ ਕਿ ਉਹ ਵੀ ਅੱਗੇ ਪਪਰਰ ਹੋ ਰਹੀਆਂ ਔਰ ਜਿਹੜਾ ਪਪਰਰ ਹੋਗਾ ਇਹਦਾ ਮਤਲਬ ਹੈ ਮੇਰਾ ਬੱਚਾ ਵੀ ਆਊਗਾ ਤਾਂ ਉਹਦੇ ਲਈ ਵੀ ਇਸ ਵਿਜੰਤਾ ਰਚੇ ਜਾਣਗੇ ਹੋਰ ਆਊਗਾ ਕਿਉਂਕਿ ਮੇਰਾ ਕੋਈ ਗੌਡਫਾਦਰ ਹੈ ਨਹੀਂ ਮੇਰਾ ਗੌਡਫਾਦਰ ਮੇਰਾ ਕੰਮ ਹੈ ਔਰ ਮੇਰੇ ਕਾਮਤੋ ਜੇ ਮੇਰੇ ਕਿਸੇ ਹੁੰਦਾ ਤਾਂ ਪਿਛਲੇ ਲੰਬੇ ਸਮੇਂ ਤੋਂ ਤੁਸੀਂ ਬੀਜੇਪੀ ਨਾਲ ਜੁੜੇ ਹੋ ਸੀ ਪਰ ਅਜ ਤੱਕ ਕੋਈ ਵੀ ਉਹਨਾਂ ਨੇ ਤੁਹਾਨੂੰ ਅੁੱਧਾ ਜਾਂ ਕੋਈ ਚੇਅਰਮੈਨ ਵੀ ਨਹੀਂ ਅਜ ਤੱਕ ਦਿੱਤੀ ਗਈ ਕਿਦਾਂ ਦੇਖਦੇ ਹੋ 10 ਸਾਲ ਆਪਣੇ ਬੀਜੇਪੀ ਕਾਲੀ ਵਾਲੀ ਸਰਕਾਰ ਵੀ ਦੀ ਮੈਂ ਤਾਂ ਇਸ ਤੋਂ ਗੱਲ ਪਹਿਲਾਂ ਹੀ ਤੁਹਾਨੂੰ ਕਹਿ ਚੁੱਕਾ ਕਿ ਮੈਂ ਲੋਕ ਮੈਨੂੰ ਬੀਜੇਪੀ ਦੇ ਨਾਤੇ ਜਾਣਦੇ ਆ ਤੇ ਬੀਜੇਪੀ ਨੂੰ ਸੰਜੀਤ ਰਵਾਲ ਦੇ ਨਾਤੇ ਜਾਣਦੇ ਹੁਸ਼ਾਬੋਚ ਮੈਨੂੰ ਇਸ ਗੱਲ ਦਾ ਫਖਰ ਆ ਜਿੰਨਾ ਕਿ ਮੈਂ ਕੰਮ ਕੀਤਾ ਦੇ 2 4 5 ਲੋਕਾਂ ਦੀ ਜਿਹੜੀ ਜੁੰਡਲੀ ਆ ਜਿਹੜੀ ਰਗਾ ਤਾਂ ਸਾਡੇ ਖਿਲਾਫ ਪ੍ਰਚਾਰ ਕਰਦੀ ਆ ਉਹਨੂੰ ਛੱਡਤਾ ਜਾਵੇ ਤਾਂ ਸਮਾਜ ਚ ਨਿਕਲੀਏ ਤਾਂ ਲੋਕ ਸਾਨੂੰ ਉਦਾਂ ਹੀ ਜਾਣਦੇ ਆ ਇਸ ਕਰਕੇ ਕਿ ਮੈਂ ਬੀਜੇਪੀ ਲਈ ਲਗਾਤਾਰ ਕੰਮ ਕੀਤਾ ਇਹੋ ਮੇਰੇ ਕੰਮ ਕਰਨ ਦੀ ਹੀ ਸਜ਼ਾ ਆ ਕਿ ਮੈਨੂੰ ਉੱਥੋਂ ਦੂਰ ਰੱਖਿਆ ਗਿਆ ਜੇ ਆਉਣ ਵਾਲੇ ਟਾਈਮ ਚ ਕੋਈ ਹੋਰ ਪਾਰਟੀ ਜਾਂ ਬੀਜੇਪੀ ਤੁਹਾਨੂੰ ਦੁਬਾਰਾ ਮਨਾਉਂਦੀ ਹੈ ਕੀ ਤੁਸੀਂ ਵਾਪਸ ਮੰਨਣ ਵਾਲੀ ਗੱਲ ਇਦਾਂ ਹੈ ਜੀ ਮੈਂ ਇਹਦੇ ਵਿੱਚ ਨਾ ਬੜਾ ਇੱਕ ਬਹੁਤ ਵੱਡਾ ਮੈਂ ਡਿਸੀਜਨ ਲੈ ਚੁੱਕਾ ਉਹ ਕਹਿੰਦੇ ਆ ਮੇਰੇ ਪਿਤਾ ਜੀ ਵੀ ਮੈਨੂੰ ਕਹਿ ਗਏ ਸੀ ਇਸੇ ਵਾਲੀ ਗੱਲ ਨੂੰ ਕਿ ਜਦੋਂ ਆਪ ਤੁਹਾਨੂੰ ਕੁਝ ਸਮਝ ਨਾ ਲੱਗੇ ਤਾਂ ਆਪਣਾ ਦਿਮਾਗ ਨਾ ਵਰਤ ਜਿਹੜਾ ਤੁਸੀਂ ਅਸਤੀਫਾ ਦੇ ਰਹੇ ਹੋ ਸੀਨਿਅਰ ਮਾਲੋ ਪਾਰਟੀ ਨਾਲ ਗੱਲਬਾਤ ਕਰਕੇ ਰਹੇ ਹੋ ਕਿਸੇ ਸੀਨੀਅਰ ਲੀਡਰ ਚੇਤੇ ਨਾਲ ਕੋਈ ਗੱਲ ਹੈ ਕੋਈ ਦੇਖੋ ਮੈਂ ਕੁਝ ਨਾਮ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ ਪਰ ਸੰਗਠਨ ਦੇ ਬਹੁਤ ਸਾਰੇ ਲੋਕਾਂ ਦੀ ਮੇਰੇ ਸੀਨੀਅਰ ਲੀਡਰਸ਼ਿਪ ਨਾਲ ਗੱਲ ਹੋਈ ਹੈ ਉਤੋਂ ਹੀ ਇਹ ਗੱਲ ਨਿਕਲ ਕੇ ਬਾਹਰ ਆਈ ਨਾ ਕਿ ਅਸੀਂ ਰਿਜ਼ਾਈਨ ਕਰ ਦਿੱਤਾ ਸੀ ਔਰ ਉਹਨਾਂ ਨੂੰ ਦੱਸਿਆ ਗਿਆ ਕਿ ਬਿਲਕੁਲ ਨਹੀਂ ਇਹ ਸੰਜੀਤ ਤਲਵਾਰ ਤੇ ਨੀਤੀ ਤਲਵਾਰ ਨੇ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਰਿਜ਼ਾਇਨ ਜਾਂ ਕੋਈ ਤਰ੍ਹਾਂ ਦਾ ਕੰਮ ਨਹੀਂ ਕੀਤਾ ਬਲਕਿ ਉਹਨਾਂ ਨੇ ਕੰਮ ਕੀਤਾ ਉਹਦੇ باوجود ਵੀ ਅੱਜ ਤੱਕ ਸਾਨੂੰ ਨਹੀਂ ਬੁਲਾਇਆ ਗਿਆ ਮੈਂ ਇਸ ਗੱਲ ਨੂੰ 3 ਮਹੀਨੇ ਲਗਾਤਾਰ ਵੇਟ ਕੀਤਾ ਔਰ ਮੈਂ ਇੱਕ ਧਰਮ ਯੁੱਧ ਦੇ ਨਾਂ ਤੇ ਪੂਰੇ ਪੰਜਾਬ ਚ ਭ्रमण ਕੀਤਾ ਪ੍ਰਵਾਸ ਕੀਤਾ ਆਪਣੇ ਬਹੁਤ ਸਾਰੇ ਪਰਿਵਾਰਾਂ ਨੂੰ ਮਿਲੇ ਆ ਲਗ ਭਾਗ ਤੁਸੀਂ ਮੰਨੂਗੇ 333 ਪਰਿਵਾਰ ਮੈਂ ਇਦਾਂ ਦੇ ਪੰਜਾਬ ਚ ਮਿਲੇ ਆ ਜਿਹੜੇ ਮੇਰੇ ਵਾਂਗੂ ਅਲੱਗ-ਅਲੱਗ ਮੰਡਲਾਂ ਚ ਜ਼ਿਲ੍ਹਿਆਂ ਚ ਭਾਤੀ ਜਨਤਾ ਪਾਰਟੀ ਦੇ ਇਦਾਂ ਦੇ ਲੋਕਾਂ ਦੇ ਸਤਾਏ ਹੋਇਆ ਜੇ ਨਵੀਂ ਲੀਡਰਸ਼ਿਪ ਨੂੰ ਡਿਵੈਲਪ ਨਹੀਂ ਹੋਣਾ ਚਾਹੁੰਦੇ ਤਾਂ ਆਮ ਤੌਰ ਦੇ ਉੱਤੇ ਚਰਚਾ ਹੈਗੀ ਆ ਕਿ ਨਿਕ ਆਪਣਾ ਲੋਕ ਸਭਾ ਦੇ ਇਲੈਕਸ਼ਨ ਵਿੱਚ ਜੀ ਕੰਮ ਕਰਕੇ ਤੁਸੀਂ ਨੀਤੀ ਤਲਵਾਰ ਦੀ ਗਰਾਉਂਡ ਬਣਾਉਣ ਦੇ ਵਾਸਤੇ ਹਲਕੇ ਦੇ ਵਿੱਚ ਆਪਣਾ ਕਿ ਜਿਹੜਾ ਜਿਆਵਾ ਜਿਹੜੀ ਮੌਜੂਦ ਕੀ ਆਪਣੀ ਚਾਦੂ ਕਰ ਦਿੱਤੀਗੀ ਉਹਦਾ ਹਰਜਾਨਾ ਭਰਨਾ ਪੈ ਰਿਹਾ ਹੈ ਮੈਂ ਉਦੋਂ ਹੀ ਕੰਮ ਆਪਣਾ ਸ਼ੁਰੂ ਕੀਤਾ ਤੁਸੀਂ ਦੇਖਿਆ ਹੋਣਾ ਫੇਸਬੁੱਕ ਜਾਂ ਹੋਰ ਅੱਜਕੱਲ ਇਸ ਗੱਲ ਦੇ ਗਵਾਹ ਆ ਜਦੋਂ ਨੀਤੀ ਤਲਵਾਰ ਨੂੰ ਉਹਨਾਂ ਨੇ ਇਹਦੇ ਕੀਤੇ ਹੋਏ ਕੰਮਾਂ ਦਾ ਸ਼ਰੇਹ ਇਹ ਦਿੱਤਾ ਕਿ ਉਹਨੂੰ ਪਾਰਟੀ 'ਚ ਐਗਜ਼ੀਕਟਿਵ ਮੈਂਬਰ ਵੀ ਨਹੀਂ ਬਣਾਇਆ ਤੁਸੀਂ ਦੇਖਿਆ ਹੋਣਾ ਕਿ ਇਦਾਂ ਦੇ ਬਹੁਤ ਸਾਰੇ ਲੋਕ ਐਗਜ਼ੀਕਟਿਵ ਮੈਂਬਰ ਬਣਾ ਕੇ ਭੇਜੇ ਗਏ ਆ ਮੈਂ ਬੜਾ ਹੈਰਾਨ ਹੁੰਨਾ ਪਾਰਟੀ ਦੀਆਂ ਪਾਲਸੀਆਂ ਦੇਖ ਕੇ 2 ਦਿਨ ਪਹਿਲਾਂ ਜਿਹੜੇ ਮੋਦੀ ਜੀ ਦੇ ਗੱਲ ਦੇ ਵਿੱਚ ਜੁੱਤੀਆਂ ਦਾ ਹਾਰ ਪਾਇਆ ਜਿਨ੍ਹਾਂ ਨੇ ਫੋਟੋ ਦੇ ਉੱਪਰ ਉਹਨਾਂ ਨੂੰ ਤੁਸੀਂ ਟਿਕਟ ਦੇ ਕੇ ਲੜਾ ਦਿੱਤਾ ਜਿਹੜੇ ਭਾਤੀ ਜਨਤਾ ਪਾਰਟੀ ਨੂੰ ਲਗਾਤਾਰ ਗਾਲਾਂ ਕੱਢਦੇ ਆ ਉਹਨਾਂ ਨੂੰ ਤੁਸੀਂ ਵਾਈਸ ਪ੍ਰਧਾਨ ਬਣਾ ਦਿੱਤਾ ਤੇ ਜਿਹੜੇ ਇਮਾਨਦਾਰ ਪਾਰਟੀ ਦੇ ਲੀਡਰ ਪਾਰਟੀ ਲਈ ਕੰਮ ਕਰਦੇ ਆ ਪਾਰਟੀ ਲਈ ਵਫਾਦਾਰ ਆ ਕਿਸੇ ਨੇਤਾ ਪ੍ਰਤੀ ਵਫਾਦਾਰ ਨਹੀਂ ਉਹਨਾਂ ਨੂੰ ਤੁਸੀਂ ਬਾਲ ਵਾਂਗੂ ਬਾਹਰ ਕਰਤਾ ਇਹ ਗੱਲ ਬਿਲਕੁਲ ਗਲਤ ਆ ਮੈਂ ਕਾ ਰਿਆ ਹੀ ਉਦੋਂ ਸ਼ੁਰੂ ਕੀਤਾ ਜਦੋਂ ਮੈਨੂੰ ਇਹ ਪਤਾ ਲੱਗਾ ਕਿ ਆਹ ਸੋਚ ਪਾਰਟੀ ਨੇ ਸਾਡੇ ਪਰਵਾਲ ਨਹੀਂ ਰੱਖੀ